ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਾ ਸੰਗਤ ਚੁਪਹਿਰਾ ਸਾਹਿਬ ਕਰਨ ਆਈ ਹੈ ਤੇ ਚੁਪਹਿਰਾ ਸਾਹਿਬ ਅਜੇ ਜਦੋਂ ਸ਼ੁਰੂ ਹੋਣਾ ਬਾਰਾਂ ਵਜੇ, ਇਹ ਟਾਈਮ ਸਾਢੇ ਕੁ ਨੌ ਦਸ ਵਜੇ ਹੋਣੇ। ਤੇ ਉਹਨਾਂ ਨਾਲ ਜਿੱਦਾਂ ਸੰਗਤ ਨਾਲ ਅਸੀਂ ਇਸ ਟਾਈਮ ਜਿੱਦਾਂ ਵਿਚਾਰ ਵਟਾਂਦਰੇ ਵੀ ਕਰਦੇ ਹੁੰਦੇ ਵੀ ਕੁਛ ਸਾਨੂੰ ਵੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਕੋਈ ਇਦਾਂ ਦੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ ਵੀ ਸੁਣ ਕੇ ਆਨੰਦ ਆਉਂਦਾ ਹੈ ਨਾ। ਕਈ ਵੇਲੇ ਅਸੀਂ ਵੀ ਸੁਣਨ ਹੋ ਜਾਂਦੇ ਹਾਂ ਗੱਲ ਜਦੋਂ ਸੰਗਤ ਤੋਂ ਸੁਣਦੇ ਹਾਂ। ਭੈਣ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਅ, ਭੈਣ, ਕੀ ਪ੍ਰਾਪਤੀ ਹੋਈ ਇਸ ਦਰ ਤੇ ਆਉਣ ਨਾਲ?
ਵਾਹਿਗੁਰੂ ਜੀ, ਇਹ ਮੇਰੀ ਬੱਚੀ ਆ, ਇਹ ਸਾਢੇ ਤਿੰਨ ਸਾਲ ਦੀ ਆ।
ਅੱਛਾ ਜੀ।
ਇਹ ਨਾ ਪ- ਸਾਡੇ ਘਰ 'ਚ ਬਹੁਤ ਨੈਗੇਟਿਵਿਟੀ ਆ, ਹਨਾ, ਤੇ ਇਹ ਨਾ ਡਰ ਬਹੁਤ ਲੱਗ ਪਈ ਸੀਗੀ, ਜਿੱਦਾਂ ਸੁੱਤੀ ਪਈ ਨੇ ਉੱਠ ਕੇ ਚੀਕਾਂ ਮਾਰਨ ਲੱਗ ਪੈਣੀਆਂ ਵੀ।
ਠੀਕ ਹੈ ਜੀ। ਠੀਕ ਹੈ ਜੀ। ਇਹ- ਇਹਨੇ ਬੱਚੀ ਨੇ?
ਹਾਂਜੀ, ਇਹ ਬੱਚੀ ਨੇ, ਮੰਮਾ ਉਹ ਦੇਖੋ ਉੱਥੇ ਕੁਛ ਹੈਗਾ ਆ, ਮੇਰੇ ਬੈੱਡ ਤੇ ਕੁਛ ਹੈਗਾ ਆ, ਇਹਨੇ ਬਹਿਣਾ ਨਹੀਂ।
ਠੀਕ ਹੈ ਜੀ।
ਤੇ ਅਸੀਂ ਵੀ ਬਿਮਾਰ ਹੀ ਰਹਿਣਾ, ਮੇਰੇ ਹਸਬੈਂਡ ਨੇ ਵੀ, ਹਨਾ, ਅਸੀਂ ਮੈਂ ਉੱਠਣਾ ਉਹਨੇ ਪੈ ਜਾਣਾ ਬਿਮਾਰੀ, ਜਾਣੀ ਕਿ ਕਹ ਲਓ ਵੀ ਇੱਕ ਉੱਠਣਾ ਇੱਕ ਤਿਆਰ ਹੋ ਜਾਣਾ ਪੈਣ ਨੂੰ ਬੈੱਡ ਤੇ। ਕੰਮਕਾਰ ਸਾਰਾ ਕੁਝ ਬੰਦ ਹੋ ਗਿਆ, ਘਰੋਂ ਵੀ ਥੋੜਾ ਬਹੁਤਾ ਪ੍ਰੋਬਲਮਸ ਆਉਣ ਲੱਗ ਪਈਆਂ ਸਾਨੂੰ। ਫਿਰ ਮੈਂ ਪਹਿਲੀ ਵਾਰ ਇੱਥੇ ਜਦੋਂ ਆਈ, ਮੈਨੂੰ ਇੰਨਾ ਰੋਣ ਆਇਆ, ਮੈਨੂੰ ਇੰਨਾ ਸਕੂਨ ਮਿਲਿਆ ਨਾ। ਪਰ ਉਸ ਦਿਨ ਤਾਂ ਮੈਂ ਮਨ ਬਣਾ ਲਿਆ, ਮੈਂ ਕਿਹਾ ਹੁਣ ਜੋ ਮਰਜ਼ੀ ਹੋ ਜਾਵੇ, ਰਿਸ਼ਤੇਦਾਰ ਛੁੱਟਦੇ ਛੁੱਟ ਜਾਣ, ਪਰ ਬਾਬਾ ਤੇਰਾ ਦਰ ਨਹੀਂ ਛੁੱਟਦਾ, ਤੇਰੇ ਹੀ ਆ ਬਸ, ਹੁਣ ਤੂੰ ਸਾਂਭਣਾ ਸਾਨੂੰ, ਜਿੱਦਾਂ ਮਰਜ਼ੀ ਸਾਂਭ ਲਾ।
ਬਾਬਾ ਹੁਣ ਤੇਰੇ ਹੀ ਆ।
ਤੇ ਜੇ ਉਹ ਸਭ ਵਾਹਿਗੁਰੂ ਅੱਗੇ ਅਰਦਾਸ ਕੀਤੀ ਤੇ ਉਸ ਦਿਨ ਦੀ ਇਹ ਮੇਰੀ ਬੱਚੀ ਨਾ ਤਾਂ ਕਦੀ ਡਰੀ, ਨਾ ਕਦੀ ਇਸਦੇ ਮਨ 'ਚ ਇੱਦਾਂ ਦੀ ਕੋਈ ਗੱਲ ਆਈ। ਜੇ ਕਿਸੇ ਵੇਲੇ ਕੁਝ ਹੁੰਦਾ ਵੀ ਹੈ, ਇੱਥੋਂ ਬਾਬੇ ਦਾ ਘੇ ਲੈ ਕੇ ਜਾਈਦਾ ਆ, ਤੇ ਇਹਨੂੰ ਇੰਨੀ ਲਗਨ ਹੋ ਗਈ ਹੈ, ਕਿਸੇ ਨੂੰ ਵੀ ਫੀਵਰ ਹੋਵੇ ਨਾ ਘਰ 'ਚ ਤੇ ਕਹੋ ਕਿ ਦਵਾਈ ਨਹੀਂ ਖਾਣੀ, ਤੁਸੀਂ ਜੈ ਬਾਬਾ ਜੀ ਲਾ ਲਓ।
ਠੀਕ ਹੈ ਜੀ। ਭੈਣੇ, ਉਹ ਜਿਹੜੇ ਨੈਗੇਟਿਵ ਚੀਜ਼ਾਂ ਹੁੰਦੀਆਂ, ਉਹ ਭੂਤਾਂ ਭਾਤਾਂ ਨੂੰ ਕਹਿੰਦੇ ਹੁੰਦੇ?
ਹਾਂਜੀ।
ਅੱਛਾ ਜੀ, ਮਤਲਬ ਉਹ ਚੀਜ਼ਾਂ ਤੰਗ ਕਰਦੀਆਂ ਨੇ।
ਹਾਂਜੀ ਹਾਂਜੀ, ਮੈਨੂੰ ਬਹੁਤ ਪਰੇਸ਼ਾਨ ਕੀਤਾ ਉਹਨਾਂ ਚੀਜ਼ਾਂ ਨੇ, ਹਨਾ। ਸਾਡੇ ਘਰ 'ਚ ਨੈਗੇਟਿਵਿਟੀ ਬਹੁਤ ਸੀਗੀ, ਹਰ ਟਾਈਮ ਕੁੱਤ ਕਲੇਸ਼ ਪਿਆ ਰਹਿਣਾ ਘਰ ਦੇ ਵਿੱਚ ਵੀ, ਕਿਸੇ ਪਾਸੇ ਸੁੱਖ ਨਹੀਂ, ਹਨਾ।
ਅੱਛਾ ਜੀ।
ਇੱਦਾਂ ਜੇ ਕਾਰੋਬਾਰ ਕੋਈ ਸ਼ੁਰੂ ਕਰਨਾ, ਉਧਰ ਅਸੀਂ ਠੱਪ ਹੋ ਜਾਣਾ। ਮੇਰੇ ਹਸਬੈਂਡ ਅੰਮ੍ਰਿਤਧਾਰੀ ਆ, ਉਹ ਜਥੇਬੰਦੀ ਚਲਾਉਂਦੇ ਆਪਣੀ, ਸ਼੍ਰੀ ਨਿਰਵੈਰ ਖਾਲਸਾ ਜਥੇਬੰਦੀ ਦੇ ਮੀਡੀਆ ਸਕੱਤਰ ਹੈ ਉਹ ਵੀ, ਸ਼੍ਰੀ ਨਿਰਵੈਰ ਖਾਲਸਾ ਜਥੇਬੰਦੀ ਦੇ ਉਹਨਾਂ ਦੇ ਮੀਡੀਆ ਸਕੱਤਰ ਹੈ।
ਠੀਕ ਹੈ ਜੀ। ਕਾਹਦੀ? ਕਾਹਦੇ ਜੀ? ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਉਹਨਾਂ ਨੇ ਆਪਣਾ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਹੋਇਆ, ਵਿਦਿਆਲੇ ਚਲਾਉਂਦੇ ਆ ਮਹਿਤੇ।
ਕਿਹੜੀ ਜਗ੍ਹਾ ਜੀ? ਮਹਿਤੇ, ਠੀਕ। ਕੀ ਨਾਮ ਕੀ ਜੀ?
ਹਾਂਜੀ, ਉਹਨਾਂ ਦਾ ਵਿਦਿਆਲੇ ਮਾਈ ਭਾਗੋ ਜੀ ਦਾ ਨਾਂ ਤੇ ਖੋਲ੍ਹਿਆ ਉਹਨਾਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਅ, ਮੈਂ ਵੀ ਭੈਣ ਐਨੇ ਮੈਂਬਰ ਹੀ ਹਾਂ।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਮੈਂ ਵੀ ਐਨੇ ਮੈਂਬਰ ਹੀ ਹਾਂ। ਤੇ
ਤੇ ਉਦੋਂ ਦਾ ਜਦੋਂ ਦੇ ਇੱਥੇ ਆਉਣੇ ਸ਼ੁਰੂ ਹੋਏ, ਉਦੋਂ ਦਾ ਸਾਨੂੰ ਬੜਾ ਕੁਝ ਪ੍ਰਾਪਤ ਹੋਇਆ।
ਠੀਕ ਹੈ ਜੀ।
ਸਾਨੂੰ ਕੋਈ ਪਰੇਸ਼ਾਨੀ ਹੋਵੇ ਅਸੀਂ ਇੱਥੇ ਆ ਜਾਈਦਾ ਆ। ਕਹਿੰਦੇ ਕਿਸੇ ਅੱਗੇ ਰੋਣ ਨਾਲੋਂ ਤੁਸੀਂ ਇਹਦੇ ਅੱਗੇ ਰੋ ਲਓ, ਵਾਹਿਗੁਰੂ ਅੱਗੇ ਰੋਵੋਗੇ ਨਾ, ਉਹ ਤੁਹਾਡੀ ਕਿਤੇ ਜਾ ਕੇ ਕੁਝ ਚੁਗਲੀ ਨਹੀਂ ਕਰੂਗਾ ਵੀ ਮੇਰੇ ਅੱਗੇ ਰੋਇਆ ਸੀ। ਤੁਸੀਂ ਕਿਸੇ ਨਾਲ ਸ਼ੇਅਰ ਕਰੋਗੇ ਨਾ, ਉਹਨੇ ਤੁਹਾਡੀ ਗਾਂਹ ਹਾਂ ਡੋਂਡੀ ਪੱਟ ਦੇਣੀ ਉਹਨੇ ਤੁਹਾਡੀ, ਉਹ ਤਾਂ ਇਦਾਂ ਸੀ।
ਰੋਇਆ ਸੀ। ਉਹ ਸਾਰੇ ਪਿੰਡ 'ਚ ਡੋਂਡੀ ਪਿੱਟ ਦਿੰਦਾ ਉਹ ਫਲਾਨਾ ਤਾਂ ਇਦਾਂ ਰੋਕ ਰੋਕ ਕੇ ਦੱਸੂਗਾ, ਰੋਕ ਰੋਕ ਤੈਨੂੰ ਉਹਦੀ ਗੱਲ ਦੱਸਾਂ, ਏਦਾਂ ਹਾਲਾਤ ਹੋ ਜਾਂਦੇ ਆ।
ਬਿਲਕੁਲ, ਆਹੋ, ਦੇਖਿਆ ਤੈਨੂੰ ਪਤਾ ਉਹਦਾ ਤਮਾਸ਼ਾ ਲੱਗਾ, ਉਹਨੇ ਇਦਾਂ ਕੀਤਾ, ਉਹਨੇ ਉਹਦੇ ਨਾਲੋਂ ਚੰਗਾ ਤੁਸੀਂ ਇੱਥੇ ਆਓ।
ਸੋ
ਤੇ ਜੇ ਆਪਣਾ ਮਨ ਹੌਲਾ ਕਰਨਾ, ਬਾਬਾ ਜੀ ਦੇ ਕਰ ਲਓ।
ਬਸ ਚਲੋ ਤੁਸੀਂ ਨਹੀਂ ਚੱਲ ਕੇ ਆ ਸਕਦੇ, ਤੁਸੀਂ ਆਪਣੀ ਘਰੇ ਲਾਓ ਚੁਪਹਿਰਾ ਸਾਹਿਬ, ਦੇਖੋ, ਸੁਣੋ, ਕਰੋ, ਪਰ ਕੋਸ਼ਿਸ਼ ਇਹੀ ਕਰੋ ਕਿ ਤੁਸੀਂ ਉਹਦੇ ਦਰ ਤੇ ਜ਼ਰੂਰ ਆਓ।
ਹਾਂ, ਇੱਥੋਂ ਜਿੱਦਾਂ ਮਤਲਬ ਜੇ ਤੁਸੀਂ ਤੁਹਾਡੀ ਕੋਈ ਜ਼ਿਆਦਾ ਦੂਰ ਹੈ ਜਾਂ ਮਜਬੂਰੀ ਹੈ ਨਾ ਕੋਈ, ਤੇ ਜਦੋਂ ਚੁਪਹਿਰਾ ਸਾਹਿਬ ਸ਼ੁਰੂ ਕਰਨੇ ਆ, ਇੱਥੇ ਬਾਬਾ ਜੀ ਤੇ ਅਰਦਾਸ ਬੇਨਤੀ ਕਰਕੇ ਜਾ ਕੇ ਤੇ ਉਦੋਂ ਬਾਅਦ ਚ ਘਰੇ ਕਰ ਲਓ ਹਨਾ, ਜੇ ਤੁਸੀਂ ਨਹੀਂ ਵੀ ਆ ਸਕਦੇ ਹਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ,
ਤੁਸੀਂ ਜੋਤ ਲਾਓ, ਬਾਬਾ ਜੀ ਦੀ ਫੋਟੋ ਲਾਓ, ਜੋਤ ਲਾਓ, ਸਫਾਈ ਸਫੂਈ ਕਰਕੇ ਚੰਗੀ ਤਰ੍ਹਾਂ ਜੋਤ ਲਾਓ, ਆਪਣੀ ਦੇਗ ਤਿਆਰ ਕਰੋ, ਪਾਠ ਕਰੋ, ਅਰਦਾਸ ਕਰੋ, ਤੁਹਾਡੀ ਮਨੋਕਾਮਨਾ ਤਾਂ ਵੀ ਘਰ ਬੈਠਿਆਂ ਦੀ ਵੀ ਪੂਰੀ ਹੁੰਦੀ ਆ। ਮੈਂ ਇਦਾਂ ਦੇ ਲੋਕ ਵੀ ਦੇਖੇ ਆਪਣੀ ਲਾਈਫ 'ਚ ਜਿਨ੍ਹਾਂ ਨੇ ਘਰੇ ਬੈਠਿਆਂ ਵੀ ਬੜਾ ਕੁਝ ਪ੍ਰਾਪਤ ਕਰ ਲਿਆ ਉਹਦਾ ਨਾਂ ਜਾ।
ਸਹੀ ਗੱਲ ਹੈ। ਮੇਰੇ ਨਾਲ ਕਈ ਹੈਗੇ ਆ ਜੀ ਬਹੁਤ, ਕਿਉਂਕਿ ਜਿੱਥੇ ਬਾਬਾ ਜੀ ਦੀ ਜੋਤ ਨੇਚਾ ਨਾਲ ਲੱਗ ਜਾਂਦੀ ਨਾ, ਬਾਬਾ ਜੀ ਉੱਥੇ ਹਾਜ਼ਰ ਨਾਜ਼ਰ ਹੋ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ ਸੰਗਤ ਜ਼ਿਆਦੀ ਕਰਕੇ, ਮੇਰਾ ਬੱਚਾ, ਮੈਂ ਨਹੀਂ ਜਾ ਸਕਦੀ ਕਿਸੇ ਵੇਲੇ।
ਹਾਂਜੀ,
ਮੈਂ ਇੱਥੇ ਬਾਹਰ ਖੜ ਕੇ ਵੀ ਅਰਦਾਸ ਕਰ ਦੂੰਗੀ, ਬਾਬੇ ਤੇਰੇ ਦਰ ਤੇ ਹਾਜ਼ਰੀ ਪ੍ਰਮਾਣ ਕਰੀ, ਮੇਰਾ ਬੱਚਾ ਛੋਟਾ, ਤੈਨੂੰ ਪਤਾ ਅੰਦਰ ਨਹੀਂ ਮੈਂ ਆ ਸਕਦੀ। ਪਿਛ- ਹਾਂ, ਹੋ ਜਾਂਦੀ ਬਿਲਕੁਲ।
ਤੇ ਹੋ ਜਾਂਦੀ ਹੈ ਜੀ। ਹਾਂਜੀ, ਹੁੰਦੀਆਂ
ਤੁਸੀਂ ਸੱਚੇ ਮਨ ਨਾਲ ਵਾਹਿਗੁਰੂ ਵੀ ਕਹਿ ਦੋ, ਉਹਦਾ ਨਾਮ ਹੀ ਲੈ ਦੋਗੇ ਨਾ, ਉਹਨੇ ਕਹਿਣਾ ਤੂੰ ਮੇਰੇ ਘਰ ਹਾਜ਼ਰ ਹੋ ਗਿਆ।
ਜੀ। ਜਿਹੜਾ ਅ, ਰੱਬ ਨੂੰ ਜਿਹੜੇ ਮਾੜਾ ਚੰਗਾ ਕਹੀ ਜਾਂਦੇ, ਉਹਨਾਂ ਨੂੰ ਦੇਈ ਜਾਂਦਾ, ਆਪਾਂ ਤਾਂ ਫੇਰ ਉਹਦਾ ਨਾਂ ਲੈਣਾ ਹਨਾ ਜੀ।
ਬਿਲਕੁਲ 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 ਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।